ਉਹ ਸਹੀ ਸ਼ਬਦ ਕਹੇ ਬਈ ਇਹ ਡਾਕਾ ਰੀਗਾ ਇਹ ਤਾਂ ਇੱਕ ਇਸ ਤਰ੍ਹਾਂ ਦੀ ਹਨੇਰਗਰਦੀ ਮਤਲਬ ਖੜੀ ਕੀਤੀ ਗਈ ਆ ਬਈ ਲੁਧਿਆਣੇ ਦੇ ਇਤਿਹਾਸ ਚ ਮੈਂ ਨਹੀਂ ਸਮਝਦਾ ਜਿੱਡਾ ਤੁਹਾਡਾ ਬਜਟ ਆ ਉਹਨੇ ਤੁਸੀਂ ਮਤੇ ਉਹਨੇ ਕਰੋੜ ਦੇ ਤੁਸੀਂ ਲੈ ਕੇ ਆ ਰਹੇ ਹੋ ਚੋਰ ਦਰਵਾਜ਼ੇ ਨਾਲ ਲੈ ਕੇ ਆ ਰਹੇ ਹੋ ਰਾਤ ਨੂੰ 11 ਵਜੇ ਕਾਉਂਸਲਰ ਨੂੰ ਪਾ ਰਹੇ ਹੋ ਪੇਪਰਲੈਸ ਦੇ ਨਾਂ ਤੇ ਕਿੰਨੀ ਵਧੀਆ ਗੱਲ ਕਰਦੇ ਆ ਕਿੰਨੇ ਪੜੇ ਲਿਖੇ ਸਾਡੇ ਸ਼ਹਿਰ ਦੇ ਲੀਡਰ ਹੋ ਗਏ ਤੇ ਬਹਾਨਾ ਬਣਾ ਰਿਹਾ ਪੇਪਰਲੈਸ ਦਾ ਤੇ ਉਹ 4 ਜੀਬੀ ਦਾ ਉਹ ਪੇਜ ਨੇ ਉਹਨਾਂ ਨੂੰ ਡਾਊਨਲੋਡ ਕਰਨ ਲਈ ਹੀ ਮੈਨੂੰ ਲੱਗਦਾ 2-3 ਘੰਟੇ ਲੱਗ ਜਾਣੇ ਆ ਉਹਦੇ ਕਿੰਨਾ ਨੈਟ ਚਾਹੀਦਾ ਉਹ ਕਿਸੇ ਕੋਲ ਨੈਟ ਦਾ ਘੱਟ ਪਾਵਰ ਹੋਵੇ ਤਾਂ ਉਹਦੇ ਵਿਚਾਰੇ ਦੇ ਡਾਊਨਲੋਡ ਹੀ ਨਹੀਂ ਹੋਣੇ ਔਰ ਫੇਰ ਪੜੂ ਕਦੋਂ ਹੋ ਇਹਨੂੰ 1100 1500 ਪੇਜਾਂ ਨੂੰ ਸੋ ਇਹ ਜਿੱਦਾਂ ਦਾ ਸਿਸਟਮ ਕੀਤਾ ਇਹ ਇੱਕ ਬੜੀ ਨਾ ਹਾਸਿ ਹੁਣੀ ਮਜ਼ਾਕੀਆ ਗੱਲ ਬਣ ਗਈ ਆ ਵੀ ਤੁਸੀਂ ਕਿੱਦਾਂ ਯਾਰ ਜਨਤਾ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਤੁਸੀਂ ਭਾ ਨਹੀਂ ਦੇ ਰਹੇ ਤੁਸੀਂ ਉਹਨਾਂ ਦੀ ਗੱਲ ਰੱਖਣ ਦਾ ਉਹਨਾਂ ਨੂੰ ਦੱਸਣ ਦਾ ਮੌਕਾ ਨਹੀਂ ਦੇ ਰਹੇ ਤੇ ਜਨਤਾ ਦਾ ਕੀ ਹਾਲ ਹੋ ਰਿਹਾ ਤੁਹਾਡੇ ਰਾਜ ਦੇ ਵਿੱਚ ਉਹ ਤਰਾਹੀ ਤਰਾਹੀ ਕਰ ਰਹੀ ਹੈ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਸੋ ਇਸ ਕਰਕੇ ਅੱਜ ਤੁਹਾਨੂੰ ਤੁਹਾਡੇ ਸਾਹਮਣੇ ਸਾਰੀ ਓਪੋਜੀਸ਼ਨ ਨੇ ਭਾਰਤੀ ਜਨਤਾ ਪਾਰਟੀ ਕਾਂਗਰਸ ਕਾਲੀ ਦਲ ਸਾਰਿਆਂ ਦੇ ਕਾਉਂਸਲਰਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਬਾਈਕਾਟ ਕੀਤਾ ਦੇਖੋ ਉਹਦੇ ਚ ਜੋ ਮੋਟਾ ਮੋਟਾ ਦੇਖਿਆ ਇੱਕ ਕਾਉਂਸਲਰ ਨੂੰ ਪਤਾ ਹੀ ਨਹੀਂ ਵੀ ਮੇਰੇ ਵਾਰਡ ਦਾ ਕੋਈ ਕੰਮ ਹੋ ਰਿਹਾ ਅਗਰ ਉਹ ਉਹਨੂੰ ਪਤਾ ਹੀ ਨਹੀਂ ਉਹ ਬਾਰ ਬਾਰ ਆਪਣੀ ਦਰਖਾਸਤ ਲੈ ਕੇ ਜਾਂਦਾ ਮੇਅਰ ਸਾਹਿਬ ਕੋਲ ਕਮਿਸ਼ਨਰ ਸਾਹਿਬ ਕੋਲ ਅਫਸਰਾਂ ਕੋਲ ਤੇ ਉੱਥੋਂ ਤੇ ਕਾਰਵਾਈ ਨਹੀਂ ਹੁੰਦੀ ਇੱਕ ਲਾਈਟਾਂ ਦਾ ਤੁਸੀਂ ਇੱਕ ਕਾਉਂਸਲ ਹੁੰਦੇ ਨਹੀਂ ਪਰ ਜਿਹੜੇ ਸਮਾਰਟ ਸਿਟੀ ਦੇ ਨਾਂ ਤੇ ਆ ਔਰ ਐਦਾਂ ਵਿਵਹਾਰ ਕਰਦੇ ਹੋ ਜਿਵੇਂ ਮੰਗਤਿਆਂ ਦੀ ਤਰ੍ਹਾਂ ਕਹਿੰਦੇ ਪੰਜ-ਪੰਜ ਲਿੱਟਾਂ ਲੈ ਲੋ ਕਹਿੰਦੇ ਦੋ-ਦੋ ਲੈ ਲੋ ਸੋ ਇਹ ਕਿ ਇੱਕ ਨੁਮਾਇੰਦਿਆਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੋਗੇ ਤੁਸੀਂ ਤੁਹਾਨੂੰ ਸਾਹਮਣੂ ਅਗਲੀ ਰਾਣੀ ਤੇ ਕੀ ਕੋਈ ਕੋੜ ਬਣਾ ਤੁਹਾਡੇ ਕੋੜ ਦਾ ਵੀ ਰੁਕਿੱਤਾ ਜਾਊਗਾ ਕੋ ਬਿਲਕੁਲ ਅੱਜ ਬੇਸ਼ੱਕ ਸਾਡੇ ਦੇਸ਼ ਦੇ ਹਾਲਾਤ ਬੜੇ ਉਸ ਮੋੜ ਤੇ ਨੇ ਜਦੋਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਲਈ ਲੜਨ ਦੀ ਜ਼ਰੂਰਤ ਆ डीसी ਸਾਹਿਬ ਨੇ ਛੁੱਟੀਆਂ ਕਰਤੀਆਂ ਸਕੂਲਾਂ 'ਚ ਹਦਾਇਤਾਂ ਜਾਰੀ ਕਰਤੀਆਂ ਅਸੀਂ ਲੋਕਾਂ ਨੂੰ ਉਹਦੇ ਪ੍ਰਤੀ ਅਵੇਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਰਲ ਮਿਲ ਕੇ ਰਹਿਣਾ ਹੌਸਲੇ ਨਾਲ ਰਹਿਣਾ ਆਪਣੇ ਦੇਸ਼ ਲਈ ਖੜਨਾ ਇੱਕ ਦੂਜੇ ਦੀ ਮਦਦ ਕਰਨੀ ਆ ਔਰ ਯਾਰ ਤੁਸੀਂ ਹਾਊਸ ਦੀ ਮੀਟਿੰਗ ਬੁਲਾ ਰਹੇ ਹੋ ਉਹ ਵੀ ਚੋਰ ਦਰਵਾਜ਼ੇ ਨਾਲ ਏਜੰਡੇ ਪਾਸ ਕਰਾ ਰਹੇ ਹੋ ਤੇ ਤੁਹਾਡੇ ਦੇ ਕਾਨੂੰਨੀ ਲੱਗੂ ਹੁੰਦਾ ਰਾਤੀ ਬਲੈਕਆਊਟ ਆਇਆ ਰਾਤ ਨੂੰ ਇਹ ਜੇ ਵਟਸਐਪ ਕਰ ਰਹੇ ਨੇ ਰਾਤ ਨੂੰ 11 ਵਜੇ ਜਿਸ ਟਾਈਮ ਬਲੈਕਆਊਟ ਸੀਗਾ ਉਸ ਟਾਈਮ ਇਹਨਾਂ ਦਾ ਵਟਸਐਪ ਆ ਰਿਹਾ ਕਾਉਂਸਲਰਾਂ ਨੂੰ ਹਾਂ ਲੈਟਰ ਮੰਨ ਸੀ ਗਿਆ ਤੁਸੀਂ ਇਹਦਾ ਮਤਲਬ ਵੀ ਤੁਸੀਂ ਜੋ ਮਰਜ਼ੀ ਕਰ ਲੋ ਤੁਸੀਂ ਜਦੋਂ ਮਰਜ਼ੀ ਵਰਕਿੰਗ ਹੈ ਨੋ ਇਹ ਜੀ ਕਿਹੜੀ ਚੋਰ ਬਜਾਰੀ ਜਿਹੜੀ ਗੱਲ ਆ ਅਗਰ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਆ ਤਾਂ ਅਸੀਂ ਉਸ ਦੇ ਵਿੱਚ ਬਰਾਬਰ ਤੁਹਾਡੇ ਨਾਲ ਦੋ ਕਦਮ ਬਰਾਬਰ ਅੱਗੇ ਹੋ ਕੇ ਖੜੇ ਆ ਠੀਕ ਹੈ ਨਾ ਅੱਜ ਬੜੀ ਹੈਰਾਨੀ ਹੋਈ ਕਮਿਸ਼ਨਰ ਮੇਅਰ ਸਾਹਿਬ ਕਰ ਰਹੇ ਪ੍ਰੈਸ ਕਾਨਫਰੈਂਸ ਕਹਿੰਦੇ ਜੀ ਜਿਹੜਾ ਆ ਮੁੱਦਾ ਸੀ ਤਰਸ ਦੇ ਆਧਾਰ ਤੇ ਨੌਕਰੀਆਂ ਦਾ ਮਤਲਬ ਪਾਸ ਕੀਤਾ ਉਹ ਮੁੱਦਾ ਚੱਕਿਆ ਕਿਨੇ ਸੀ ਉਹ ਮੁੱਦਾ ਤਾਂ ਸਭ ਤੋਂ ਪਹਿਲਾਂ ਬੀਜੇਪੀ ਨੇ ਪਿਛਲੀ ਹਾਊਸ ਦੇ ਵਿੱਚ ਚੱਕਿਆ ਹੁਣ ਵੀ ਚੱਕਿਆ ਕਿ ਉਹ ਲੋਕ ਜਿਹੜੇ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਤਰਸ ਦੇ ਆਧਾਰ ਤੇ ਉਹਨਾਂ ਲੋਕਾਂ ਨੂੰ ਦਿੱਤੀ ਜਾਵੇ ਜਿਨ੍ਹਾਂ ਦੀ ਮਾਨੀ ਮਦਦ ਦੀ ਲੋੜਾਂ ਨੂੰ ਮਾਨੀ ਮਦਦ ਦਿੱਤੀ ਜਾਵੇ ਸੋ ਉਹ ਤੁਸੀਂ ਅੱਜ ਉਹਨਾਂ ਨੂੰ ਪਾਸ ਕਰਨ ਅੱਗੇ ਕਹਿ ਰਹੇ ਹੋ ਕਿ ਅਸੀਂ ਉਹਨਾਂ ਨੂੰ ਪਾਸ ਕਰ ਰਹੇ ਹਾਂ ਉਹਦਾ ਵਿਰੋਧ ਕੌਣ ਕਰਦਾ ਅਸੀਂ ਤੁਹਾਡੇ ਤੋਂ ਅੱਗੇ ਖੜੇ ਹਾਂ ਉਸ ਉਹਦੇ ਪੱਖ ਦੇ ਵਿੱਚ ਉਸ ਮਤੇ ਦੇ ਲੇਕਿਨ ਤੁਸੀਂ 154 1054 ਮਤੇ ਕਿਹੜੇ ਲੈ ਕੇ ਆ ਰਹੇ ਹੋ ਉਹ ਕਿਹੜੀ ਸਿਮਤੀ ਦੇ ਨੇ ਉਹ ਤੁਹਾਨੂੰ ਐਮਐਲਏ ਦੀ ਜਿਹੜੀ ਚੋਣ ਲੜਨੀ ਆ ਵੈਸਟ ਹਲਕੇ ਤੋਂ ਉਹ ਸਿਮਤੀ ਆ ਮਿੱਤਰਾ ਉਹ ਸਿਮਤੀ ਦੇ ਮਤੇ ਨੇ ਦੇਖੋ ਅੱਜ ਦੀ ਜਿਹੜੀ ਹਾਊਸ ਦੀ ਜਨਰਲ ਹਾਊਸ ਦੀ ਬੈਠਕ ਸੀਗੀ ਉਹਦੇ ਵਿੱਚ ਟੋਟਲ ਤਾਂ ਸਭ ਤੋਂ ਪਹਿਲੇ ਤਾਂ ਮੈਂ ਗੱਲ ਕਹੂੰਗਾ ਜਿਹੜੇ ਮੇਅਰ ਸਾਹਿਬ ਨੇ ਸਾਡੇ ਸਤਿਕਾਰਯੋਗ ਉਹ ਡੰਮੀ ਮੇਅਰ ਸਾਹਿਬ ਨੇ ਕਿਉਂਕਿ ਜਿਹੜੇ 1054 ਮਤੇ ਸੀਗੇ ਉਹ ਰਾਤ 11 ਵਜੇ ਬਲੈਕਆਊਟ ਦੇ ਦਰਮਿਆਨ ਸਾਨੂੰ ਪੀਡੀਐਫ ਵੀ ਦਿੱਤੇ ਗਏ ਤੁਸੀਂ ਦੇਖੋ 1054 ਮਤੇ ਨੇ तकरीबन तकरीबन 15000 ਪੇਜ ਆ ਉਹ ਡਾਊਨਲੋਡ ਕਦੋਂ ਕਰਾਂਗੇ ਪੜ੍ਹਾਂਗੇ ਕਦੋਂ ਇਹ ਤਾਂ ਚੋਰ ਰਾਸਤੇ ਦੇ ਨਾਲ ਇਹ ਜਿਹੜੇ ਕਾਉਂਸਲਰ ਦੇ ਕੰਮ ਨਹੀਂ ਹੈਗੇ ਇਹ ਐਮਐਲਏਆਂ ਦੇ ਕੰਮ ਨੇ ਔਰ 80% ਕੰਮ ਜਿਹੜੇ ਨੇ ਵੈਸਟ ਹਲਕੇ ਦੇ ਸੰਜੀਵ ਅਰੋੜਾ ਜੀ ਦੇ ਨੇ ਕੰਮ ਔਰ ਲੁਗਿਆਨੇ ਸ਼ਹਿਰ ਦੀ ਜਿੰਨੇ ਟੈਕਸਪੇਅਰ ਜਿਨ੍ਹਾਂ ਦਾ ਜਨਤਾ ਦਾ ਟੈਕਸ ਦਾ ਪੈਸਾ ਹੈ ਉਹ ਸਾਰੇ ਦਾ ਸਾਰਾ ਸਨੇ ਕਮਿਸ਼ਨਰ ਸਾਹਿਬ ਮੇਅਰ ਸਾਹਿਬ ਕਮਿਸ਼ਨਰ ਸਾਹਿਬ ਐਮ ਐਲ ਏ ਸਾਹਿਬ ਸਾਰਾ ਟੈਕਸ ਦਾ ਪੈਸਾ ਆਮ ਆਮਲੀ ਪਾਰਟੀ ਦੇ ਵਲੰਟੀਅਰ ਦੇ ਉੱਪਰ ਲਾ ਰਹੇ ਨੇ ਜਿਹੜੇ ਸਾਡੇ ਕਾਉਂਸਲਰਾਂ ਦੇ ਵਿਪક્ષੀ ਕਾਉਂਸਲਰ ਜਿਹੜੇ ਕਾਂਗਰਸ ਦੇ ਬੀ ਜੀ ਪੀ ਦੇ ਸਾਡੇ ਸਾਥੀ ਲੋਕ ਨੇ ਅਕਾਲੀ ਦਲ ਜਾਂ ਆਜ਼ਾਦ ਨੇ ਉਹਨਾਂ ਦੇ ਜਿੰਨੇ ਵੀ ਸਾਡੇ ਮਤੇ ਜਿਹੜੀ ਵੀ ਸਾਡੀ ਐਪਲੀਕੇਸ਼ਨ ਡਿਮਾਂਡਸ ਨੇ ਵਿਕਾਸ ਕਾਰਜਾਂ ਦੀ ਉਹ ਸਾਰੇ ਸਸਪੈਂਡ ਕਰ ਦਿੱਤੇ ਜਾਂਦੇ ਨੇ ਜੇਕਰ ਅਸੀਂ ਟਿਊਬਲਾਂ ਦੇ ਆਪਰੇਟਰ ਚੇਂਜ ਕਰਦੇ ਆ ਉਹ ਸਸਪੈਂਡ ਕਰ ਦਿੱਤੇ ਜਾਂਦੇ ਆ ਔਰ ਮੋٹے-ਮੋٹے ਲੈਵਲ ਦੇ ਉੱਤੇ ਦੇਖਿਆ ਗਿਆ ਤੇ ਆਪਣੇ ਇਹਨਾਂ ਦੇ ਜਿੰਨੇ ਕਾਉਂਸਲਰ ਨੇ ਉਹਨਾਂ ਦੇ ਟਿਊਬਲ ਵੀ ਆਪਰੇਟਰ ਵੀ ਬਦਲੇ ਹੋਏ ਨੇ ਉਹਨਾਂ ਦੇ 40-40 ਸਫਾਈ ਕਰਮਚਾਰੀ ਸੀਵਰਮੈਨ ਵੀ ਭਰਤੀ ਕੀਤੇ ਹੋਏ ਆਪਣੇ ਬੰਦੇ ਸਾਰੇ ਕੀਤੇ ਆ ਸੋ ਜਿਸ ਤਰ੍ਹਾਂ ਪਿਛਲੇ ਦਿਨੇ ਸੰਜੀਤ ਕਵਰ ਜੀ ਨੇ 8.5 ਕਰੋੜ ਰੁਪਏ ਦੇ ਟੈਂਡਰ ਦੇ ਵਿੱਚ 10% ਕਮਿਸ਼ਨ ਲੈਣ ਦੇ ਮੁਕਦਮੇ ਦੇ ਵਿੱਚ ਉਹ ਅੰਦਰ ਨੇ ਉਹ ਇਹ 1200 ਕਰੋੜ ਰੁਪਏ ਦਾ ਕਪਲਾ ਹੈ 1200 ਕਰੋੜ ਰੁਪਏ ਦੇ ਵਿੱਚ ਦੇਖੋ ਕਿੰਨੀ ਗੰਦ ਆ ਰਹੀਏ ਕਪਲੇ ਦੀ 1200 ਕਰੋੜ ਰੁਪਏ ਦਾ ਅਸੀਂ ਕਿਸੇ ਕਾਉਂਸਲਰ ਨੇ ਪੜਿਆ ਹੀ ਨਹੀਂ ਆ ਆਪਈ ਅੰਡਰ ਦੀ ਟੇਬਲ ਚੋਰ ਦਰਵਾਜੇ ਤੋਂ ਪਾਸ ਕਰਵਾਣਾ ਚਾਹੁੰਦੇ ਆਂ ਇਹ ਰਾਣੀ ਦੇ ਸਿੱਕਾ ਜੀ ਹੁਣ ਕੀ ਆ ਕਾਨੂੰਨੀ ਲੜਾਈ ਲੜੀ ਜਾਊਗੀ ਇਹ ਜ਼ਮੀਨੀ ਸਤਰ ਤੇ ਵੀ ਲੜਾਈ ਲੜੀ ਜਾਏਗੀ ਕਾਨੂੰਨੀ ਸਤਰ ਤੇ ਵੀ ਲੜਾਈ ਲੜੀ ਜਾਏਗੀ ਅਸੀਂ ਲੁਧਿਆਣੇ ਸ਼ਹਿਰ ਦੇ ਜਨਤਾ ਦੇ ਰਾਖੇ ਆ ਲੋਕਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਇੱਕ ਇੱਕ ਕਾਉਂਸਲਰ ਕੋ ਬੀਬੀ ਮਤਦਾਤਾ ਦਾ ਆਸ਼ੀਰਵਾਦ ਆ ਤਾਂ ਅਸੀਂ ਸਾਡਾ ਫਰਜ਼ ਆ ਉਹਨਾਂ ਦੀ ਹੱਕਾਂ ਦੀ ਰਾਖੀ ਕਰਨਾ ਸੋ ਅਸੀਂ ਕਰਾਂਗੇ ਜੀ ਅਸੀਂ ਜ਼ਮੀਨੀ ਸਤਰ ਤੇ ਵੀ ਲੜਾਂਗੇ ਕਾਨੂੰਨੀ ਸਤਰ ਤੇ ਵੀ ਲੜਾਂਗੇ ਲੜਾਈ ਦੇਖੋ ਜੀ ਬੜੀ ਮੰਦਭਾਗੀ ਘਟਨਾ ਜ਼ੁਦੇਹਾਣੇ ਦੀ ਕਾਰਪੋਰੇਸ਼ਨ ਦੇ ਇਤਿਹਾਸ 'ਚ ਹੋਈ ਹੈ 1000 ਤੋਂ ਵੱਧ ਮਤੇ ਬਿਨਾ ਓਪੋਜੀਸ਼ਨ ਦੇ ਲੀਡਰਾਂ ਦੇ ਓਪੋਜੀਸ਼ਨ ਕਾਉਂਸਲਰਾਂ ਦੀ ਬਿਨਾ ਹਾਜ਼ਰੀ ਤੋਂ ਜਿਹੜੀ ਮੌਜੂਦਾ ਸਰਕਾਰ ਦੇ ਕਾਉਂਸਲਰ ਤੇ ਮੇਅਰ ਸਾਹਿਬ ਪਾਸ ਕਰ ਰਹੇ ਆ ਇਹ ਕਿੱਥੇ ਦਾ ਦੇਖੋ ਉਚਿਤ ਕਾਨੂੰਨ ਹੈ ਇਹ ਜੇ ਉਹ ਜਿੱਤ ਕੇ ਮੇਅਰ ਬਣੇ ਆ ਜਾਂ ਕਾਉਂਸਲਰ ਬਣੇ ਆ ਜਾਂ ਡਿਪਟੀ ਮੇਅਰ ਬਣੇ ਨੇ ਤੇ ਇਹ ਵੀ ਤਾਂ ਜਿੱਤ ਕੇ ਹੀ ਉੱਥੇ ਪਹੁੰਚੇ ਨੇ ਕਿ ਇਹ ਲੋਕਾਂ ਦੇ ਨੁਮਾਇੰਦੇ ਨਹੀਂ ਆ ਇਹਨਾਂ ਦੀ ਗੈਰ ਹਾਜ਼ਰੀ 'ਚੋਂ ਮਤੇ ਪਾਸ ਕਰ ਰਹੇ ਉਹ ਸਾਰਾ ਦਾ ਸਾਰਾ ਲੁਧਿਆਣੇ ਦੀ ਕਾਰਪੋਰੇਸ਼ਨ ਨੂੰ ਠੱਗਣ ਦਾ ਖੇਡ ਹੈ ਕਾਰਪੋਰੇਸ਼ਨ ਦਾ ਬਹੁਤ ਵੱਡਾ ਸਕੈਮ ਹੋਣ ਜਾ ਰਿਹਾ ਸੀ ਜਿਹੜਾ ਆਪੋਜੀਸ਼ਨ ਨੇ ਰੋਕ ਲਿਆ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਰੋਕ ਲਿਆ ਤੇ ਇਸ 스카ਮ ਦਾ ਆਨ ਵਾਲੇ ਸਮਝ ਖੁਲਾਸਾ ਵੀ ਹੋਊਗਾ ਕਿਉਂਕਿ ਜਿਹੜੇ ਮਤੇ ਪਾਸ ਕਰ ਰਹੇ ਸੀ ਪਤਾ ਨਹੀਂ ਕਿੰਨਾ ਕੋਸੇ ਜਾਇਜ ਨਜਾਇਜ ਇਹਨਾਂ ਨੇ ਕੰਮ ਕਰਨੇ ਸੀ ਪ੍ਰੋਜੈਕਟ ਬਣਾਉਣੇ ਸੀ ਕਿਉਂਕਿ ਕਿ ਦੇਖੋ ਕੋਈ ਵੀ ਜਦ ਮਤਾ ਪਾਸ ਹੁੰਦਾ ਉਹ ਚ ਹਾਊਸ ਦੀ ਪੂਰੀ ਸਹਿਮਤੀ ਹੁੰਦੀ ਹੈ ਬਿਨਾ ਹਾਊਸ ਦੀ ਸਹਿਮਤੀ ਤੋਂ ਮਤਾ ਪਾਸ ਕਰਨ ਦਾ ਮਤਲਬ ਤਾਂ ਇਹ ਹੀ ਹੈ ਵੀ ਬਹੁਤ ਵੱਡਾ ਕੋਈ ਸਕੈਂਡਲ ਕਰਨ ਦੀ ਤਿਆਰੀ ਸੀਗੀ ਆਮ ਆਦਮੀ ਸਰਕਾਰ ਕਿਉਂਕਿ ਇਹਨਾਂ ਨੂੰ ਪਤਾ ਵੀ ਆਨ ਵਾਲੇ ਸਮਝ 2027 ਚ ਇਹਨਾਂ ਦੀ ਦੁਬਾਰਾ ਸਰਕਾਰ ਨਹੀਂ ਆਣੀ ਹੈ ਤੇ ਹੁਣ ਕੇਸ਼ਰੀਵਾਲਜੀ ਦੇ ਇਹਨਾਂ ਨੂੰ ਆਦੇਸ਼ ਆ ਜਿੰਨਾ ਹੋ ਸਕਦਾ ਪੰਜਾਬ ਨੂੰ ਲੁੱਟ ਲੋ ਤੇ ਉਸੇ ਲੁੱਟ ਦੇ ਜਿਹੜੇ ਸੰਦਰਭ 'ਚ ਲੁਧਿਆਣੇ ਨੂੰ ਲੁੱਟਣ ਲੱਗੇ ਹੋਏ ਆ ਤੇ ਕਾਨੂੰਨੀ ਲੜਾਈ ਲੜੀ ਜਾਊਗੀ ਬਿਲਕੁਲ ਕਾਨੂੰਨੀ ਲੜਾਈ ਭਾਰਤੀ ਜਨਤਾ ਪਾਰਟੀ ਵੱਲੋਂ ਲੜੀ ਜਾਊਗੀ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧਮਾਸ ਜੀ ਵੱਲੋਂ ਵੀ ਅੱਜ ਪਾਰਟੀ ਦਫ਼ਤਰ 'ਵੀ ਮੀਟਿੰਗ ਰੱਖੀ ਗਈ ਹੈ ਸੰਦਰਭ 'ਚ ਤੇ ਅਸੀਂ ਇਹਦੀ ਪੂਰੀ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਇਸੇ ਲੜਾਈ ਨੂੰ ਜਿੱਤ ਕੇ ਹਟਾਂਗੇ ਅਸੀਂ ਕਿਸੇ ਵੀ ਤਰ੍ਹਾਂ ਦੀ ਲੁਧਿਆਣੇ ਦੇ ਲੋਕਾਂ ਨਾਲ ਠੱਗੀ ਠੋਰੀ ਨਹੀਂ ਹੁੰਦਾ